ਦੁੱਧ ਦੇ ਦੋ ਹਜ਼ਾਰ ਰੁਪਇਆਂ ਦੀ ਖਾਤਰ ਚੱਲੀਆਂ ਗੰਡਾਸੀਆਂ। ਮਿਲੀ ਜਾਣਕਾਰੀ ਅਨੁਸਾਰ ਪਿੰਡ ਕੋਟ ਬਾਦਲ ਖਾਂ ਦੇ ਇੱਕ ਨੌਜਵਾਨ ਨੇ ਦੱਸਿਆ ਹੈ ਕਿ ਮੈਂ ਪਿੰਡ ਵਿੱਚ ਹੀ ਇੱਕ ਡੇਅਰੀ ਵਾਲੇ ਤੋਂ ਦੁੱਧ ਲਿਆ ਹੋਇਆ ਸੀ ਅਤੇ ਜਸਰਾਜ ਡੇਅਰੀ ਦੇ ਮਾਲਕਾਂ ਵੱਲੋਂ ਪਹਿਲਾਂ ਮੇਰੇ ਘਰੋਂ ਦੁੱਧ ਦੇ ਪੈਸਿਆਂ ਦੀ ਆੜ ਹੇਠ ਮੇਰਾ ਕੂਲਰ ਧੱਕੇ ਨਾਲ ਚੱਕ ਲਿਆ ਜਾਂਦਾ ਹੈ। ਪੀੜਤ ਵਿਅਕਤੀ ਸੋਮਨਾਥ ਨੇ ਦੱਸਿਆ ਕਿ ਜਦੋਂ ਮੈਂ ਇਹਨਾਂ ਤੋਂ ਆਪਣਾ ਕੂਲਰ ਵਾਪਸ ਮੰਗਿਆ ਤਾਂ ਇਹਨਾਂ ਵੱਲੋਂ ਮੁੰਡੇ ਇਕੱਠੇ ਕਰਕੇ ਮੇਰੇ ਘਰ ਅੰਦਰ ਵੜ ਕੇ ਹਮਲਾ ਕਰ ਦਿੱਤਾ ਅਤੇ ਘਰ ਦੇ ਵਿੱਚ ਦਾਖਲ ਹੋ ਭੰਨ-ਤੋੜ ਕੀਤੀ ਗਈ। ਪੀੜਤ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਨੂਰਮਹਿਲ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਸੀ, ਪਰ ਨੂਰਮਹਿਲ ਪੁਲਿਸ ਅਜੇ ਤੱਕ ਕੋਈ ਵੀ ਤਸੱਲੀਬਖਸ਼ ਕਾਰਵਾਈ ਨਹੀਂ ਕਰ ਸਕੀ ਹੈ ਅਤੇ ਤਮਾਸ਼ਾ ਦੇਖ ਰਹੀ ਹੈ। ਪੀੜਤ ਵਿਅਕਤੀ ਨੇ ਇਹ ਵੀ ਕਿਹਾ ਕਿ ਜੇਕਰ ਮੇਰੇ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਨੂਰਮਹਿਲ ਥਾਣੇ ਦੇ ਐਸਐਚਓ ਦੀ ਹੋਵੇਗੀ। ਇਸ ਸਬੰਧੀ ਜਦੋਂ ਨੂਰਮਹਿਲ ਪੁਲਿਸ ਦੇ ਇਨਕੁਆਰੀ ਮੁਲਾਜ਼ਮ ਏਐਸਆਈ ਜਗਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਜੇ ਛਾਣਬੀਣ ਚੱਲ ਰਹੀ ਹੈ, ਜਦੋਂ ਛਾਣਬੀਣ ਪੂਰੀ ਹੋਵੇਗੀ ਤਾਂ ਹੀ ਕੋਈ ਕਾਰਵਾਈ ਕੀਤੀ ਜਾਵੇਗੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਜਗਜੀਤ ਸਿੰਘ ਥਾਣੇਦਾਰ ਉਹੀ ਹੈ ਜਿਸ ਨੇ ਨੂਰਮਹਿਲ ਥਾਣੇ ਵਿੱਚ ਤਾਇਨਾਤ ਹੋਣ ਤੋਂ ਬਾਅਦ ਡੱਕਾ ਵੀ ਨਹੀਂ ਤੋੜਿਆ ਹੈ। ਆਮ ਪਬਲਿਕ ਦੀਆਂ ਸੈਂਕੜੇ ਦਰਖਾਸਤਾਂ ਇਸ ਦੇ ਕੋਲ ਪੈਂਡਿੰਗ ਚੱਲ ਰਹੀਆਂ ਹਨ ਅਤੇ ਇਹ ਤਰੀਕ ਤੇ ਤਰੀਕ ਦਿੰਦਾ ਆ ਰਿਹਾ ਹੈ। ਪਿਛਲੇ ਦਿਨੀ ਡੀਐਸਪੀ ਨਕੋਦਰ ਵੱਲੋਂ ਵੀ ਇਸ ਥਾਣੇਦਾਰ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ, ਪਰ ਇਸ ਦੇ ਕੰਮ ਕਰਨ ਦੇ ਢੰਗ ਤਰੀਕਿਆਂ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ ਦਿਸ ਰਿਹਾ ਹੈ।
ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸੋਮਨਾਥ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਕੋਟ ਬਾਦਲ ਖਾਂ ਜੀ।
ਕੀ ਗੱਲ ਹੋਈ ਭਾਜੀ?
ਭਾਜੀ, ਮੇਰੇ ਪਿੰਡ ਦੇ ਵਿੱਚ ਇੱਕ ਡੈਰੀ ਆ ਜਸਰਾਜ ਦੇ ਨਾਮ 'ਤੇ।
ਹਾਂਜੀ।
ਉਹਨਾਂ ਕੋਲੋਂ ਮੈਂ ਦੁੱਧ ਲੈਂਦਾ ਹੁੰਦਾ ਸੀ ਦੋ ਕਿਲੋ ਤਕਰੀਬਨ, ਅਤੇ ਪਰਸੋਂ ਚੌਥ ਉਹਨਾਂ ਦਾ ਦੋ ਹਜ਼ਾਰ ਰੁਪਈਆ ਮੇਰੇ ਵੱਲ ਬਣ ਗਿਆ, ਠੀਕ ਹੈ ਜੀ, ਅਤੇ ਚਾਰ ਕੁ ਦਿਨ ਪਹਿਲੋਂ ਮੈਂ ਮੇਰੇ ਕੋਲ ਆਏ ਉਹ ਮੁੰਡੇ, ਕਹਿੰਦੇ ਯਾਰ ਵੀ ਵੀ ਪੈਸੇ ਤੇਰੇ ਵੱਲ ਹੋ ਗਏ ਇੰਨੇ।
ਅੱਛਾ ਜੀ।
ਮੈਂ ਕਿਹਾ ਵੀ ਦੋ ਦਿਨ ਰੁਕੋ, ਵੀ ਮੈਨੂੰ ਦੋ ਹਜ਼ਾਰ ਮੈਨੂੰ ਆਉਣਾ ਆ, ਵੀ ਮੈਂ ਤੁਹਾਨੂੰ ਦੇ ਦੂੰਗਾ, ਠੀਕ ਹੈ।
ਪੈਸਿਆਂ ਦਾ ਲੈਣ ਦੇਣ ਸੀ?
ਪੈਸਿਆਂ ਦਾ, ਹਾਂਜੀ, ਦੋ ਹਜ਼ਾਰ ਦਾ ਹੀ ਸੀਗਾ, ਜ਼ਿਆਦਾ ਵੀ ਨਹੀਂ ਸੀਗਾ। ਅਤੇ ਉਹ ਕਹਿੰਦੇ ਵੀ ਨਹੀਂ, ਵੀ ਅਸੀਂ ਤਾਂ ਪੈਸੇ ਲੈ ਕੇ ਜਾਣੇ ਆ, ਠੀਕ ਆ, ਵੀ ਵੀ ਸਾਨੂੰ ਵੀ ਤੂੰ ਰੋਕ ਨਹੀਂ ਸਕਦਾ, ਵੀ ਅਸੀਂ ਕਹਿੰਦੇ ਤੇਰਾ ਨਹੀਂ ਤਾਂ ਕੂਲਰ ਚੱਕ ਕੇ ਲੈ ਜਾਣਾ ਜਾਂ ਪੈਸੇ ਦੇ। ਮੈਂ ਕਿਹਾ ਕੂਲਰ ਨਾ ਚੱਕੋ, ਵੀ ਤਾਂ ਵੀ ਦੋ ਦਿਨ ਦੀ ਗੱਲ ਹੈ, ਵੀ ਲੈ ਜਾਓ ਤੁਸੀਂ, ਕੋਈ ਨਹੀਂ। ਉਹ ਧੱਕੇ ਨਾਲ ਕੂਲਰ ਚੱਕ ਕੇ ਲੈ ਗਏ, ਠੀਕ ਹੈ। ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਲੈ ਗਏ। ਕੁਦਰਤੀ ਮੇਰੀ ਜਿਹੜੇ ਅੱਡੇ ਦੇ ਵਿੱਚ ਦੁਕਾਨ ਹੈ ਇੱਕ ਵੱਡੀ ਸਾਰੀ ਹੈਗੀ, ਉਹ ਵੀ ਕਿਰਾਏ 'ਤੇ, ਪਰ ਇੱਧਰਲੀ ਸਾਈਡ 'ਤੇ ਮੈਂ ਇੱਕ ਹੋਰ ਦੁਕਾਨ ਮੇਰੀ ਨਾਲ ਹੀ, ਉਹ ਉਹ ਕਿਰਾਏ 'ਤੇ ਚੜ੍ਹ ਗਈ। ਉਹ ਬੰਦੇ ਨੇ ਮੈਨੂੰ ਦੋ ਹਜ਼ਾਰ ਦੇ ਦਿੱਤਾ। ਫਿਰ ਮੈਂ ਇਹਨੂੰ ਫੋਨ ਕੀਤਾ ਉੱਦਣ ਹੀ ਸ਼ਾਮ ਨੂੰ, ਉਸੇ ਦਿਨ ਹੀ। ਮੈਂ ਕਿਹਾ ਵੀ ਮੇਰਾ ਤੁਸੀਂ ਕੂਲਰ ਦੇ ਜਾਓ, ਵੀ ਦੋ ਹਜ਼ਾਰ ਮੈਨੂੰ ਆ ਗਿਆ, ਤੁਸੀਂ ਲੈ ਲਓ, ਹੈ ਨਾ। ਇਹ ਮੂਹਰੇ ਗਾਲਾਂ ਕੱਢਣ ਲੱਗ ਪਏ, ਕਹਿੰਦਾ ਅਸੀਂ ਚੂ- ਚੂੜੇ ਚਮਾਰਾਂ ਤੋਂ ਜਿਹੜੀ ਚੀਜ਼ ਚੱਕ ਲਈਏ ਅਸੀਂ ਵਾਪਸ ਨਹੀਂ ਕਰਦੇ ਹੁੰਦੇ, ਜੱਟ ਹੁੰਦੇ ਅਸੀਂ, ਠੀਕ ਹੈ, ਵੀ ਤੇਰੀ ਹਿੰਮਤ ਹੈ ਤਾਂ ਲੈ ਲਈ। ਮੈਂ ਕਿਹਾ ਵੀ ਮੈਂ ਹਿੰਮਤ ਵਾਲੀ ਤਾਂ ਗੱਲ ਨਹੀਂ ਕਰਦਾ, ਵੀ ਤੂੰ ਆਪਣੇ ਪੈਸੇ ਲੈ ਲੈ, ਕੂਲਰ ਦੇ ਦੇ ਮੈਨੂੰ, ਹੈ ਨਾ, ਵੀ ਉਹ ਤਾਂ ਇੰਨਾ ਮਹਿੰਗਾ ਹੈ ਵੀ ਨਹੀਂ ਉਹ। ਅਤੇ ਇਹਨਾਂ ਨੇ ਨਹੀਂ ਦਿੱਤਾ ਜੀ। ਅਤੇ ਦੂਜੇ ਦਿਨ ਉਹ ਇਹ ਇੱਕ ਉਹਦੀ ਮੰਮੀ ਅਤੇ ਜਸਰਾਜ ਸਾ ਉਹ ਇੱਕ ਦਾ ਜਸਰਾਜ ਆ ਮੁੰਡੇ ਦਾ ਨਾਂ, ਇੱਕ ਦਾ ਨਾਂ ਸਾਬੀ ਆ, ਸਾਬੀ ਨੂੰ ਫੋਨ ਕੀਤਾ ਸੀ ਮੈਂ, ਅਤੇ ਉਹਦੀ ਮੰਮੀ ਦਾ ਨਾਂ ਭੋਲੀ ਆ, ਠੀਕ ਹੈ।
ਕੀ ਨਾਮ ਕੀ ਹੈ ਉਹਨਾਂ ਦੇ?
ਤਿੰਨ ਜਣੇ ਇਹ, ਅਤੇ ਇੱਕ ਮੁੰਡਾ ਹੈਗਾ ਆ ਦੂਜਾ ਪਿੰਦੂ, ਪਿੱਦੂ ਪਿੱਦੂ ਕਹਿੰਦੇ ਉਹਨੂੰ ਪਿੰਡ ਦੇ, ਹਾਂਜੀ।
ਸਾਰੇ ਪਿੰਡ ਦੇ ਹੀ ਆ?
ਇੱਕ ਪਿੱਦੂ, ਇੱਕ ਅੰਮ੍ਰਿਤਪਾਲ ਆ, ਉਹ ਕਲੋਨੀਆਂ ਦੇ ਵਿੱਚ ਸਾਡੇ ਉਸ ਜਿੱਥੇ ਅਸੀਂ ਗੱਲੇ ਨੇ ਕਲੋਨੀ 'ਚ ਉਹ ਮੁੰਡਾ, ਅਤੇ ਇੱਕ ਸੀਗਾ ਦੂਜਾ ਅੰਮ੍ਰਿਤਪਾਲ, ਪਿੱਦੂ, ਇੱਕ ਉਹਨੂੰ ਕੀਰ ਦਾ ਮੁੰਡਾ ਕਹਿੰਦੇ, ਉਹਦਾ ਨਾਂ ਨਹੀਂ ਮੈਨੂੰ ਪਤਾ, ਇਹਨਾਂ ਨੂੰ ਪਤਾ, ਇਹਨਾਂ ਤੋਂ ਪਤਾ ਲੱਗ ਜਾਣਾ ਉਹ, ਠੀਕ ਹੈ। ਇਹ ਪੰਜ ਛੇ ਜਣੇ ਇਹ ਆਏ ਮੇਰੇ ਕੋਲ ਅਤੇ ਗੜਾਸੀਆਂ ਲੈ ਕੇ, ਠੀਕ ਹੈ ਜੀ।
ਅੱਛਾ ਜੀ।
ਅਤੇ ਮੈਂ ਤਾਂ ਮੈਂ ਜਦੋਂ ਦਰਵਾਜ਼ਾ ਖੋਲ੍ਹਿਆ ਅਤੇ ਇੱਕ ਨੇ ਜਦੋਂ ਮਾਰਿਆ ਤਾਂ ਮੇਰੇ ਜਿੱਦਾਂ ਬਚਾਅ ਕੀਤਾ ਅਤੇ ਮੇਰੇ ਆਟਾ ਮੌਕੇ 'ਤੇ ਘਰ ਸੀ, ਮੈਂ ਜ਼ਿਆਦਾਤਰ ਘਰੇ ਹੀ ਹੁੰਦਾ ਜ਼ਿਆਦਾਤਰ, ਅਤੇ ਮੇਰੇ ਇੱਥੇ ਟੱਕ ਲੱਗਾ ਹੈ ਨਾ।
ਤੁਸੀਂ ਮੌਕੇ ਤੇ ਘਰੇ ਸੀਗੇ?
ਅਤੇ ਮੈਂ ਜਿੱਦਾਂ ਨੱਠ ਕੇ ਮੈਂ ਦੇਖਿਆ ਵੀ ਪੰਜ ਛੇ ਜਣੇ ਗੜਾਸੀਆਂ ਵਾਲੇ, ਫਿਰ ਮੈਂ ਨੱਠ ਕੇ ਅਤੇ ਕੁੰਡਾ ਲਾ ਲਿਆ ਅੰਦਰੋਂ, ਅਤੇ ਇਹ ਜੀ ਗੜਾਸੀਆਂ ਕੁੰਡੇ ਉੱਥੇ ਦਰਵਾਜ਼ਿਆਂ 'ਤੇ ਮਾਰਨ ਲੱਗ ਪਏ, ਤੈਂਦਰਾ ਸਾਰਾ ਭੰਨਤਾ ਇਹਨਾਂ ਨੇ ਮੇਰਾ ਹੈ ਨਾ। ਉਹ ਗੜਾਸੀਆਂ ਮਾਰ ਕਹਿੰਦੇ ਨਿਕਲ ਬਾਹਰ, ਤੈਨੂੰ ਵੱਢਣਾ ਜੇ ਵੋ। ਇਹ ਚਿੱਟਾ ਚੁੱਟਾ ਖਾਂਦੇ ਲਾਉਂਦੇ ਇਹ ਸਾਰੇ, ਇਹਨਾਂ 'ਤੇ ਇੱਕ ਦੋ ਕੇਸ ਪਹਿਲੋਂ ਵੀ ਚੱਲਦੇ ਆ, ਨਸ਼ੇੜੀ ਆ, ਹਾਂਜੀ।
ਮਤਲਬ ਨਸ਼ੇੜੀ ਆ।
ਇਹ ਇਹਨਾਂ ਦੇ ਕੇਸ ਪਹਿਲੋਂ ਵੀ ਕੇਸ ਚੱਲਦੇ ਆ ਇਹਨਾਂ ਦੇ ਵਿੱਚ, ਜਿਹੜੇ ਤਿੰਨ ਚਾਰ ਮੁੰਡੇ ਉਹਨਾਂ 'ਤੇ ਚੱਲਦੇ ਕੇਸ, ਠੀਕ ਆ। ਅਤੇ ਮੈਂ ਜੀ ਨੱਠ ਕੇ ਮਸੀਂ ਜਾਨ ਬਚਾਈ, ਤਾਂ ਅੰਦਰ ਇਹ ਤਕਰੀਬਨ ਘੰਟੇ ਤੋਂ ਅੱਧੇ ਘੰਟੇ ਤੋਂ ਜ਼ਿਆਦਾ ਇਹ ਉੱਥੇ ਭੰਨ ਤੋੜ ਕਰਦੇ ਰਹੇ ਇਹ ਮੇਰੇ ਦਰਵਾਜ਼ੇ 'ਤੇ, ਕਦੀ ਕਦੇ ਮਾਰਨ ਇਹ। ਫਿਰ ਕਦੀ ਉਹਦੀ ਮੰਮੀ ਕਹਿੰਦੀ ਜੀ ਅਸੀਂ ਚੂੜੇ ਚਮਾਰਾਂ ਨੂੰ ਅੱਜ ਦੱਸ ਕੇ ਜਾਣਾ ਵੀ ਅਸੀਂ ਕੀ ਹੁੰਦੇ ਹਾਂ, ਅਸੀਂ ਜੱਟ ਹੁੰਦੇ ਹਾਂ, ਅਸੀਂ ਇੱਦਾਂ ਕਰ ਦਾਂਗੇ, ਉਹ ਕਰ ਦਾਂਗੇ, ਹੈ ਨਾ। ਵੀ ਇੱਦਾਂ ਜਾਣੀ ਕਿ ਇਹਨਾਂ ਨੇ ਤਸ਼ੱਦਦ ਕੀਤਾ ਮੇਰੇ ਨਾਲ। ਫਿਰ ਜਦੋਂ ਜਦੋਂ ਹੰਭ ਹੁੰਗ ਜਾਂ ਨਸ਼ਾ ਇਹਨਾਂ ਦਾ ਟੁੱਟ ਗਿਆ ਉਹ ਜਦੋਂ ਉਦੋਂ ਹੰਭ ਹੁੰਗ, ਫਿਰ ਡੇਢ ਘੰਟੇ ਕੁ ਬਾਅਦ ਇਹ ਚੱਲ ਗਏ। ਕਹਿੰਦੇ ਬਾਅਦ 'ਚ ਪਰ ਇਹ ਕਹਿ ਗਏ, ਕਹਿੰਦੇ ਤੂੰ ਜਦੋਂ ਵੀ ਨਿਕਲਿਆ ਸੜਕ 'ਤੇ ਅਸੀਂ ਖੜ੍ਹੇ ਹਾਂ, ਤੈਨੂੰ ਵੱਢਣਾ ਅੱਜ ਅਸੀਂ, ਠੀਕ ਹੈ। ਜਦੋਂ ਵੀ ਜਿੱਥੇ
ਤੁਸੀਂ ਕੋਈ ਪੁਲਿਸ ਨਾਲ ਨਹੀਂ, ਪ੍ਰਸ਼ਾਸਨ ਨਾਲ ਨਹੀਂ ਕੋਈ ਤੁਹਾਡੀ ਰਾਬਤਾ ਕਾਇਮ ਹੋਇਆ?
ਅਸੀਂ ਗੱਲ ਕੀਤੀ ਜੀ ਉਹਨਾਂ ਨਾਲ, ਇੱਕ ਸੌ ਬਾਰਾਂ 'ਤੇ ਮੈਂ ਕਾਲ ਕੀਤੀ ਫਿਰ, ਠੀਕ ਹੈ, ਇਹਨਾਂ ਤੋਂ ਬਾਅਦ 'ਚ, ਕਿਉਂਕਿ ਪਹਿਲੋਂ ਮੈਂ ਦਰਵਾਜ਼ੇ ਨੂੰ ਖੜ੍ਹ ਕੇ ਖੜ੍ਹਾ ਸੀਗਾ, ਫੋਨ ਮੇਰੇ ਕੋਲ ਹੋ ਨਹੀਂ ਰਿਹਾ ਸੀ। ਇੱਕ ਸੌ ਬਾਰਾਂ ਨੇ ਤਾਂ ਉਦੋਂ ਹੀ ਕਾਲ ਕਰ ਦੇਣੀ ਸੀ। ਫਿਰ ਮੈਂ ਉਹਨਾਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ, ਫਿਰ ਘੰਟੇ ਕੁ ਬਾਅਦ ਪੁਲਿਸ ਆਈ ਨੂਰ ਮਹਿਲ ਵਾਲੀ, ਠੀਕ ਹੈ। ਉਹ ਸਾਰੀ ਵੀਡੀਓ ਬਣਾ ਕੇ ਲੈ ਗਈ, ਉਹਨਾਂ ਦੇਖਿਆ ਸਾਰਾ ਕੁਝ, ਹਾਂ ਵੀ ਆਹ ਟੁੱਟਾ ਆ, ਇੱਥੇ ਲੱਗਾ ਸਾਰਾ ਕੁਛ, ਹੈ ਨਾ। ਅਤੇ ਉਦੋਂ ਬਾਅਦ ਹਾਲੇ ਤੱਕ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ, ਠੀਕ ਹੈ। ਪੁਲਿਸ ਨਾਲ ਖੁਦ ਜਾ ਕੇ ਦੇਖਿਆ ਸਾਰਾ ਕੁਛ,
ਤੁਹਾਡੇ ਬਿਆਨ ਲਏ ਕਿ ਨਹੀਂ ਹੁਣ ਤੱਕ?
ਹਾਲੇ ਤੱਕ ਬਿਆਨ ਨਹੀਂ ਹੋਏ ਜੀ ਮੇਰੇ। ਰਾਤੀ ਆਏ ਸੀਗੇ ਪੁਲਿਸ ਵਾਲੇ, ਉਹ ਕਹਿੰਦੇ ਵੀ ਤੇਰੀ ਐਮ ਐਲ ਆਰ ਹੀ ਨਹੀਂ ਹਾਲੇ ਆਈ, ਵੀ ਉਦੋਂ ਬਾਅਦ 'ਚ ਅਸੀਂ ਸਵੇਰੇ ਆਣ ਕੇ ਬਿਆਨ ਲਗਾਵਾਂਗੇ। ਹੁਣ ਵੀ ਮੈਨੂੰ ਲੱਗਦਾ ਦੋ ਵੱਜ ਚੱਲੇ ਹੋਣੇ ਆ, ਇੱਕ ਵੱਜ ਗਿਆ ਹੋਣਾ, ਅਤੇ ਹਾਲੇ ਤੱਕ ਨਹੀਂ ਆਏ ਜੀ ਉਹ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ,
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ। ਵੀ ਗੁ- ਗੁੰਡਾਗਰਦੀ, ਉਹ ਮੰਨ ਲਓ ਦੋ ਹਜ਼ਾਰ ਰੁਪਈਆ ਸੀ, ਉਹ ਵੀ ਮੈਂ ਖੁਦ ਦੇ ਰਹੇ ਦੇਣ ਲਈ ਫੋਨ ਕੀਤਾ ਅਗਲਿਆਂ ਨੂੰ, ਹੈ ਨਾ। ਅਤੇ ਉਹ ਗੁੰਡਾਗਰਦੀ ਗੜਾਸੀਆਂ ਲੈ ਕੇ ਆਏ, ਠੀਕ ਹੈ। ਅਤੇ ਫਿਰ ਸਾਨੂੰ ਜਾਤੀਵਾਚਕ ਸ਼ਬਦ ਬੋਲ ਕੇ ਸਾਨੂੰ ਗਾਲਾਂ ਕੱਢੀਆਂ ਉਹਨਾਂ ਨੇ, ਠੀਕ ਹੈ। ਵੀ ਅਸੀਂ ਚੂੜੇ ਚਮਾਰਾਂ ਨੂੰ ਦੇਖ ਲਾਂਗੇ, ਅਸੀਂ ਇੱਦਾਂ ਕਰ ਦਾਂਗੇ, ਆ ਨਿਕਲ ਬਾਹਰ ਤੁਹਾਨੂੰ ਦੇਖਦੇ ਹਾਂ ਅਸੀਂ, ਠੀਕ ਹੈ।
ਇਹ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੁਲਿਸ ਦੀ ਬਹੁਤ ਢਿੱਲੀ ਕਾਰਜਕਾਰੀ ਹੈ?
ਬਹੁਤ ਜ਼ਿਆਦਾ ਢਿੱਲੀ ਗੱਲ ਕਰ ਜੀ। ਪਹਿਲਾਂ ਤਾਂ ਮੈਂ ਇੱਕ ਸੌ ਬਾਰਾਂ 'ਤੇ ਫੋਨ ਕੀਤਾ ਤਾਂ ਡੇਢ ਘੰਟੇ ਬਾਅਦ ਪੁਲਿਸ ਆਈ, ਠੀਕ ਹੈ, ਡੇਢ ਘੰਟੇ ਬਾਅਦ। ਨਹੀਂ ਤਾਂ ਮੇਰੇ ਕੋਲ ਸਾਰੀਆਂ ਕਾਲਾਂ ਰਿਕਾਰਡ ਹੋਈਆਂ ਆ, ਠੀਕ ਹੈ, ਦੂਜੀਆਂ ਟਾਈਮ ਟਾਈਮ ਜਿਹੜਾ ਹੈਗਾ ਆ। ਅਤੇ ਉਦੋਂ ਬਾਅਦ 'ਚ ਰਾਤ ਨੂੰ ਉਦੋਂ ਕਾਲ ਆਈ ਅਤੇ ਇਹ ਫਿਰ ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ ਮੈਨੂੰ ਤੁਸੀਂ ਹੋਸਪਿਟਲ ਆਪ ਲੈ ਜਾਓ, ਵੀ ਮੈਂ ਤਾਂ ਨਹੀਂ ਬਾਹਰ ਨਿਕਲਣਾ ਵੀ ਮੰਨ ਲਓ ਰਸਤੇ 'ਚ ਕਿਤੇ ਬੈਠੇ ਹੋਏ ਅਤੇ ਮੈਂ ਮੈਨੂੰ ਵੱਢਤਾ ਤਾਂ ਫੇਰ ਕੌਣ ਜ਼ਿੰਮੇਵਾਰ ਆ? ਪੁਲਿਸ ਵਾਲੇ ਕਹਿੰਦੇ ਜੀ ਅਸੀਂ ਨਹੀਂ ਲਿਜਾ ਸਕਦੇ ਤੈਨੂੰ, ਠੀਕ ਹੈ, ਵੀ ਤੂੰ ਇੱਕ ਸੌ ਅੱਠ 'ਤੇ ਕਾਲ ਕਰ ਜਾਂ ਜਿੱਦਾਂ ਵੀ ਤੂੰ ਜਾ ਸਕਦਾ ਚੱਲ ਜਾ, ਠੀਕ।
ਜੇ ਇਹ ਹੀ ਜਿਹੜਾ ਡੇਢ ਘੰਟਾ ਲੇਟ ਪੁਲਿਸ ਪਹੁੰਚੀ ਆ, ਜੇ ਕੋਈ ਜਾਨ ਜਾਂਦੀ ਹੋ ਜਾਵੇ, ਜ਼ਿੰਮੇਵਾਰ ਕੌਣ ਆ?
ਹਾਂਜੀ, ਉਹ ਜ਼ਿੰਮੇਵਾਰ ਪ੍ਰਸ਼ਾਸਨ ਹੀ ਆ। ਫਿਰ ਮੈਂ ਤਾਂ ਆਪਣੇ ਵੱਲੋਂ ਇਨਫੋਰਮ ਇਨਫੋਰਮੇਸ਼ਨ ਦੇ ਦਿੱਤੀ ਇਹਨਾਂ ਨੂੰ, ਠੀਕ ਹੈ ਨਾ। ਮੈਂ ਇੱਕ ਸੌ ਬਾਰਾਂ 'ਤੇ ਤਾਂਹੀਓ ਕਾਲ ਕੀਤੀ ਵੀ ਇਮੀਡੀਏਟਲੀ ਕੰਮ ਹੁੰਦਾ ਆ। ਉਹ ਡੇਢ ਘੰਟੇ ਬਾਅਦ ਪੁਲਿਸ ਪਹੁੰਚੀ, ਠੀਕ ਹੈ। ਅਤੇ ਮੈਂ ਉਹ ਡੇਢ ਘੰਟਾ ਵੀ ਜੇ ਲਾ ਲਓ ਉੱਥੇ ਰਹਿੰਦੇ, ਦਰਵਾਜ਼ਾ ਕੁਦਰਤੀ ਟੁੱਟ ਜਾਂਦਾ, ਠੀਕ ਹੈ, ਫਿਰ ਮੈਂ ਤਾਂ ਗਿਆ ਸੀਗਾ ਕਿ ਨਹੀਂ, ਠੀਕ ਹੈ ਜੀ।
ਤੇ ਤੁਹਾਡੇ ਨਾਲ ਕੋਈ ਵੀ ਹਵੀ ਨਵੀ ਹੋ ਸਕਦੀ।
ਹਵੀ ਨਾ ਵੀ ਕਿ ਉਹ ਨਸ਼ੇ ਕੀਤੇ, ਨਸ਼ੇ ਵਾਲਿਆਂ ਨੂੰ ਕੀ ਪਤਾ ਹੁੰਦਾ ਕਿੱਥੇ ਲੱਗਣੀ ਕਿੱਥੇ ਨਹੀਂ, ਠੀਕ ਹੈ। ਉਹਨਾਂ ਗੜਾਸੀਆਂ ਕੋਲ ਅਗਲੇ ਜਿਹੜੇ ਮਾਰਦੇ ਉਹਨਾਂ ਦਾ ਦੋ ਇੱਕ ਇੱਕ ਵੀ ਮੇਰੇ ਵੱਜ ਜਾਂਦੇ, ਮੈਂ ਗਿਆ ਸੀ, ਠੀਕ ਹੈ। ਇਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਬਚ ਗਿਆ ਵੀ ਉਹ ਨੱਠ ਕੇ ਕੁੰਡਾ ਲਾ ਲਿਆ ਮੈਂ। ਇਸ ਲਈ ਮੈਂ ਮੈਂ ਕਿ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਉਹਨਾਂ 'ਤੇ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ। ਉਹਨਾਂ 'ਤੇ ਪਹਿਲਾਂ ਵੀ ਕੇਸ ਚੱਲਦੇ, ਉਹਨਾਂ ਨੂੰ ਚੱਕ ਕੇ ਅੰਦਰ ਕੀਤਾ ਜਾਵੇ, ਠੀਕ ਹੈ ਜੀ। ਬਸ ਇਹੀ ਮੇਰੀ ਬੇਨਤੀ ਹੈ ਵੀ ਜੋ ਵੀ ਉਹਨਾਂ 'ਤੇ ਧਾਰਾ ਲੱਗਦੀਆਂ ਲਗਾ ਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਚੱਕਿਆ ਜਾਵੇ।